ਰੁਦਰਾਂਗੀ ਰੁਦਰਾ ਰਕਤਾਂਗੀ।
ਦੇਖੋ ਰੁਦਰਾਂਗੀ, ਕੀ ਰੁਦਰਾਂਗੀ? ਰੁਦਰਾਗੀ ਹੈ।
ਰੁਦਰਾਗੀ ਰੁਦਰਾ,
ਹਾਂ, ਰੁਦਰਾਂਗੀ ਨਹੀਂ ਹੈ, ਰੁਦਰਾਗੀ। ਰੁਦਰਾ ਰਾਗੀ, ਤੁਰਕੀ ਬਾਣੀ ਦਾ ਰੁਦਰਾ ਰਾਗੀ ਹੈ। ਉਹਦੇ ਰਾਗ ਰੁਦਰਾ ਹੀ ਨੇ ਜਿਹੜੇ ਆਏ ਨੇ ਤੁਰਕੀ ਬਾਣੀ 'ਚ। ਰਾਗ ਤਾਂ ਉੱਥੇ ਰਾਗ ਰਤਨ ਪਰਿਵਾਰ ਪੜੀਆਂ ਸ਼ਬਦ ਗਾਉਣੀਆਂ ਹੀ, ਉਹ ਗੱਲ ਕਹਿ ਰਹੇ ਨੇ ਰੁਦਰਾਗੀ।
ਰੁਦਰਾ ਰੁਦਰਾ ਰਾਗੀ ਰੁਦਰਾ ਰਕਤਾਂਗ
ਰੁਦਰਾ ਰਾਗੀ ਰਾਗ ਤਾਂ ਧੁਰੋਂ ਹੀ ਆਇਆ ਹੋਇਆ, ਵਿੱਚੇ ਉਹਦੇ ਪਾ ਕੇ ਭੇਜਿਆ ਹੋਇਆ, ਨਾਮ 'ਚ ਪਾ ਕੇ ਭੇਜਿਆ ਸਭ ਕੁਝ ਬੀਜ 'ਚ। ਉਹ ਜਿਹੜਾ ਬੀਜ ਹੈ ਨਾ ਉਹ ਬੀਜ ਮੰਤਰ ਕਿਹਾ ਉਹਨੂੰ, ਸਰਬ ਕੋ ਗਿਆਨ, ਸਾਰਾ ਗਿਆਨ ਉਹਦੇ ਵਿੱਚੇ ਪਾਇਆ ਬੀਜ ਦੇ ਵਿੱਚ। ਉਹ ਬੀਜ ਮੰਤਰ 'ਚ ਸਾਰਾ ਹੀ ਗਿਆਨ ਹੈ। ਇਹ ਗੁਰਮੰਤਰ ਹੈ, ਬੀਜ ਮੰਤਰ ਨਹੀਂ ਹੈ। Gurbani ਗੁਰਮੰਤਰ ਹੈ, ਬੀਜ ਮੰਤਰ ਨਹੀਂ ਹੈ। ਇਹ ਬੀਜ ਮੰਤਰ ਰੁਦਰਾ ਰਾਗ, ਰੁਦਰਾ ਰਾਗ ਆਇਆ ਉਹਦੇ ਵਿੱਚ। ਇਹ ਰਾਗ ਹੈ ਇੱਥੇ, ਇਹ ਰੁਦਰਾ ਰਾਗ ਨਹੀਂ ਆਪਣੇ Guru Granth Sahib ਲਿਖਿਆ ਕਿਤੇ। ਫਿਰ ਰੁਦਰਾ ਤਾਂ ਰਾਗੀ ਨਹੀਂ ਹੈ ਕੋਈ, ਰਾਗ ਹੀ ਨਹੀਂ ਹੈ ਕੋਈ। ਉਹ ਕਿਹੜਾ ਰੁਦਰਾ? ਸਾਰੇ ਰਾਗ ਉਹਦੇ ਵਿੱਚ ਹੀ ਨੇ, ਇੱਕੋ ਰਾਗ ਹੈ ਉਹ, ਇੱਕ ਰਾਗ ਸਾਰੇ ਰਾਗ ਨੇ।
ਰੁਦਰਾਗੀ
ਰੁਦਰਾ ਰਾਗੀ, ਇੱਕ ਰਾਰਾ ਕੱਟਿਆ ਗਿਆ।
ਸੰਧੀ ਜ਼ਿਆਦਾ ਚੱਲਦੀ ਹੈ ਜੀ।
ਹਾਂ, ਇਹ ਨਵੇਂ ਨੇ ਸਾਰੇ ਲਫ਼ਜ਼ ਬਣਾਏ ਹੋਏ।
ਰੁਦਰਾਗੀ ਰਾਰੇ ਤੇ ਜ਼ੋਰ ਆ ਰਿਹਾ ਡਬਲ ਤੇ।
ਹਾਂ ਹਾਂ,
ਰੁਦਰਾਗੀ ਰੁਦਰਾ ਰਕਤਾਂਗੀ।
ਰੁਦਰਾ ਆਹ ਵਾਲੀ ਰੁਦਰਾ Gurbani, ਇਹ ਰੁਦਰਾ ਕਿਉਂ? ਇਹ ਰਕਤਾਂਗੀ ਹੈ, ਸਰੀਰ ਨਾਲ ਬੋਲੀ ਹੋਈ ਹੈ।
ਰਕਤਾਂਗੀ ਰਕਤ ਅੰਗੀ ਰਕਤਾਂਗੀ।
ਉਹ ਰਕਤ ਦਾ ਸਰੀਰ ਨਹੀਂ, ਜਦ ਇਹਦੇ ਨਾਲ ਬੋਲੂਗਾ ਫਿਰ ਰੁਦਰਾ ਬਣ ਜਾਣਾ, ਰੁਦਰਾ ਕੀ ਨਹੀਂ ਰਹਿਣਾ ਇਹਨੇ। ਲੱਭ ਲਓ ਤਾਂ ਕੀ ਲੱਭੋਗੇ? Gurbani ਔਰ ਬਾਣੀ ਬਾਰੇ ਦੱਸਦਾ। ਇਹ ਬਾਣੀ ਹੈ ਨਾ ਤੁਰਕੀ, ਉਹ ਚਾਰ Gurbani 'ਚ ਕੀ ਫਰਕ ਹੈ?
ਵਾਹ ਵਾਹ ਬਾਣੀ ਨਿਰੰਕਾਰ ਹੈ,
ਹਾਂ, ਬਹੁਤ ਬਹੁਤ ਬਾਣੀ ਨਿਰੰਕਾਰ ਹੈ ਜਿਹੜੀ ਹੈ ਨਾ, ਉਹ ਰੁਦਰਾ ਰਾਗੀ ਉਹ ਹੈ,
ਤੇਰਾ ਰਾਗੀ ਹੈ।
ਇਹ ਰਥ ਰਾਗੀ ਹੈ। ਇਹ ਰਕਤ, ਸਰੀਰ ਰਕਤ ਵਾਲਾ,
ਸਰੀਰ ਦੇ ਰਾਹੀਂ ਬੋਲੀ ਗਈ।
ਸਰੀਰ ਰਾਹੀਂ ਬੋਲੀ ਗਈ ਹੈ।
ਪਰਮੇਸ਼ਰੀ ਮਾਈ ਧਰਮਾਂਗੀ।
ਦੇਖੋ, ਪਰਮੇਸ਼ਰੀ ਹੈ, ਹੈ ਨਾ? ਬਹੁਤ ਬਹੁਤ ਬਾਣੀ ਨਾਲ ਕਰ।
ਹਾਂ, ਪਰਮੇਸ਼ਰੀ,
ਪਰਮੇਸ਼ਵਰੀ ਹੈ ਤੂੰ।
ਪਰਮੇਸ਼ਵਰੀ,
ਉਹ ਜਿਹੜੀ ਬਾਣੀ ਹੈ ਤੁਰਕੀ, ਇੱਥੋਂ ਪਤਾ ਲੱਗਦਾ ਵੀ ਇਹ ਬਾਣੀ ਨੂੰ ਕਿਹਾ ਹੋਇਆ ਗਾਹਾਂ ਦੀ ਲਾਈਨ ਤੋਂ।
ਪਰਮੇਸ਼ਰੀ ਮਾਈ ਧਰਮਾਂਗੀ,
ਮਾਈ ਪਰਮੇਸ਼ਰੀ ਮਾਈ ਹੈ, ਧਰਮਰਾਜ ਦੇ ਅੰਗ ਸੰਗ ਰਹਿਣੀ ਹੈ।
ਧਰਮਾਂਗੀ, ਧਰਮੰਗੀ।
ਧਰਮ ਦੇ ਅੰਤਰਾਤਮਾ ਦੀ ਆਵਾਜ਼ ਨਹੀਂ ਹੈ, ਅੰਤਰਾਤਮਾ ਦੀ ਆਵਾਜ਼ ਨਹੀਂ, ਫਿਰ ਉਹਦੇ ਅੰਗ ਸੰਗੇ ਰਹਿੰਦੀ ਹਰ ਵਕਤ, ਉਹਦੇ ਨਾਲੇ ਰਹਿੰਦੀ ਹੈ। ਧਰਮਰਾਜ ਦੇ ਅੰਗ ਰਹਿੰਦੀ ਹੈ ਤੂੰ, ਧਰਮਾਂਗੀ ਹੈ। ਕੁਛ ਦੱਸ ਜਾਂਦੇ ਨੇ, ਪਿੱਛੇ ਨੂੰ ਮੁੜਨਾ ਪੈਂਦਾ ਫਿਰ, ਅੱਗੇ ਉਹ ਪਿੱਛੇ ਨੂੰ ਚੱਲਦੀ ਹੈ ਇਹ, ਇਹਦੀ ਖੇਡ। ਗਾਂਹ ਜਾ ਕੇ ਪਤਾ ਲੱਗਦਾ ਵੀ ਇਹ ਪਿੱਛੇ ਦੇ ਅਰਥ ਕੀ ਕਰਨੇ ਨੇ ਅਸੀਂ।